ਅੰਗਰੇਜ਼ੀ ਦੇ ਵਿੱਚ ਬੇਇੱਜ਼ਤੀ ਕਹਿੰਦੇ ਕੀਤੀ ਗਈ ਔਰ ਸਾਨੂੰ, ਅਸੀਂ ਤਾਂ ਪੰਜਾਬੀ ਵਾਲੇ ਆ, ਅਸੀਂ ਤਾਂ ਬਿਲਕੁਲ ਪੰਜ ਸੱਤ ਪੜ੍ਹੇ ਹੋਏ ਆ ਔਰ ਸਾਡੀ ਜਿਹੜੀ ਬੇਇੱਜ਼ਤੀ ਕੀਤੀ ਆ ਉਹ ਸਾਨੂੰ ਮਹਿਸੂਸ ਹੋਈ ਆ।
ADC ਮੈਡਮ ਨੇ ਸਾਡੀ ਬੇਇੱਜ਼ਤੀ ਕੀਤੀ ਹੈ, ਜਿਹੜਾ ਇੰਗਲਿਸ਼ ਵਰਡ ਬੋਲ ਕੇ ਸਾਨੂੰ ਉਹਨਾਂ ਨੇ ਸਾਡੀ ਇਨਸਲਟ ਕਰਤੀ ਹੈ।
ADC ਮੈਡਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਗੱਲ, ਸਾਡੀ ਕੋਈ ਇੱਜ਼ਤ ਨਹੀਂ ਹੈਗੀ? ਅਸੀਂ ਸਕੂਲਾਂ ਦੇ ਵਿੱਚ ਜਿਹੜਾ ਖਾਣਾ ਪਰੋਸਦੇ ਆ, ਸਾਫ ਸੁਥਰਾ ਅਸੀਂ ਬੱਚਿਆਂ ਨੂੰ ਦਿੰਦੇ, ਸਿਰਫ ਇੱਕ ਸੌ ਰੁਪਏ ਦੇ ਵਾਸਤੇ।
ਨਹੀਂ, ਅੰਗਰੇਜ਼ੀ ਦੇ ਵਿੱਚ ਬੇਇੱਜ਼ਤੀ ਤੁਹਾਡੀ ਕਰਤੀ?
ਹਾਂਜੀ ਹਾਂਜੀ, ਉਹਨਾਂ ਨੇ ਵਰਲਡ ਲਾਸਟ ਤੇ ਬੋਲਿਆ ਕਿ ਜਿੱਦਾਂ ਸਾਡੇ ਬਾਹਰ ਆਂਦੇ, ਉਹਨਾਂ ਨੇ ਸਾਰੇ ਹੀ ਸਾਡੀ ਗੱਲ ਦਾ ਉਹਨਾਂ ਨੇ ਮਜ਼ਾਕ ਬਣਾ ਕੇ ਹੱਸਣ ਲੱਗੇ ਸੀਗੇ।
ਕੋਈ ਵੀ ਪੜ੍ਹਿਆ ਲਿਖਿਆ ਸਾਡੇ ਨਾਲ ਇੰਗਲਿਸ਼ ਦੇ ਵਿੱਚ ਗੱਲ ਨਾ ਕਰੇ, ਕਿਉਂਕਿ ਅਸੀਂ ਖਾਣਾ ਬਣਾਉਣੇ ਆ, ਅਸੀਂ ਇੱਕ ਸੌ ਰੁਪਏ ਦੇ ਕੰਮ ਕਰਦੇ ਆ, ਸਾਨੂੰ ਇੰਗਲਿਸ਼ ਨਹੀਂ ਆਉਂਦੀ।
ਮੈਡਮ ਬੋਲ ਕੇ ਘੱਟੋ ਘੱਟ ਦਸ ਬੰਦੇ ਉੱਥੇ ਬੈਠੇ ਹੋਏ ਨੇ, ਜਿਨ੍ਹਾਂ ਦੇ ਵਿੱਚ ਮੈਡਮ ਹੱਸ ਵੀ ਪਏ ਤੇ ਇੰਗਲਿਸ਼ ਦੇ ਵਿੱਚ ਵਰਡ ਵੀ ਬੋਲੇ ਉਹਨਾਂ।
ਕੀ ਸ਼ਬਦ, ਤੁਹਾਨੂੰ ਕੀ ਲੱਗਦਾ ਕੀ ਸ਼ਬਦ ਬੋਲੇ ਗਏ?
ਅਸੀਂ ਅਸੀਂ ਇੰਗਲਿਸ਼ ਦੇ ਵਿੱਚ, ਅਸੀਂ ਇੰਗਲਿਸ਼ ਇੰਨੀ ਪੜ੍ਹੇ ਨਹੀਂ, ਨਾ ਸਾਨੂੰ ਆਉਂਦੀ, ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਕੀ ਵਰਡ ਬੋਲਿਆ।
ਇੰਗਲਿਸ਼ ਸਾਨੂੰ ਆਉਂਦੀ ਨਹੀਂ।
ਔਰ ਜਦੋਂ ਬੋਲਿਆ ਤੇ ਸਾਰੇ ਹੀ ਹੱਸਣ ਲੱਗ ਗਏ, ਮੈਮ ਖੁਦ ਹੱਸਣ ਲੱਗ ਗਏ। ਕੀ ਗੱਲ, ਸਾਡਾ ਮਜ਼ਾਕ ਉਡਾਉਂਦੇ ਆ?
ਯਾਨੀ ਕਿ ਤੁਹਾਨੂੰ ਕੀ ਲੱਗਦਾ ਤੁਹਾਡੀ ਬੇਇੱਜ਼ਤੀ ਕੀਤੀ ਗਈ ਹੈ?
ਸਾਡੀ ਬੇਇੱਜ਼ਤੀ ਕੀਤੀ ਹੈ ਗਈ ਜੀ, ਸਾਡੀ ਦਸ ਪੰਦਰਾਂ ਮਿੰਟ ਬੰਦਿਆਂ ਦੇ ਵਿੱਚ ਕੀਤੀ ਗਈ।
ਸਾਡੇ ਸਰ ਦੀ ਬੇਇੱਜ਼ਤੀ ਕੀਤੀ ਗਈ ਹੈ। ਸਾਡੀ ਉੱਪਰ ਬੁਲਾ ਕੇ ਉਹਨਾਂ ਨੇ ਸਾਨੂੰ ਬੇਇੱਜ਼ਤ ਕੀਤਾ ਗਿਆ, ਇਸ ਕਰਕੇ ਜੋ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ADC ਮੈਡਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ADC ਮੈਡਮ ਮੁਰਦਾਬਾਦ, ਕਿਉਂਕਿ ਸਾਨੂੰ ਇੰਗਲਿਸ਼ ਵਰਡ ਦੇ ਵਿੱਚ ਕੋਈ ਵੀ ਸਾਡੇ ਨਾਲ ਅੱਜ ਤੱਕ ਕਿਸੇ ਨੇ ਗੱਲ ਨਹੀਂ ਕੀਤੀ।
ਪਰ ਇਹ ਕਹਿੰਦੇ ਆ ਵੀ ਸਾਨੂੰ ADC ਦੇ ਵੱਲੋਂ ਸ਼ਬਦ ਬੋਲੇ ਗਏ ਆ, ਮਾੜੇ ਸ਼ਬਦ ਬੋਲੇ ਗਏ ਆ ਔਰ ਜਿਸ ਕਰਕੇ ਕਹਿੰਦੇ ਵੀ ਅਸੀਂ ਹੁਣ ਰੋਡ ਤੇ ਬਹਿ ਗਏ ਆ। ਕੀ ਮਸਲਾ ਤੁਹਾਡਾ?
ਸਰ, ਸਾਡਾ ਮਸਲਾ, ਅਸੀਂ mid day meal cook worker ਆ ਜ਼ਿਲ੍ਹਾ ਫਿਰੋਜ਼ਪੁਰ ਤੋਂ, ਮੈਂ ਜ਼ਿਲ੍ਹਾ ਫਿਰੋਜ਼ਪੁਰ ਦੀ ਪ੍ਰਧਾਨ ਆ। ਅਸੀਂ ਇੱਥੇ ਮੰਗ ਪੱਤਰ ਦੇਣ ਆਏ ਸੀਗੇ ਜੀ। ਅਸੀਂ ਰੈਲੀ ਦੇ ਵੀ ਅਸੀਂ ਪਹਿਲੋਂ ਮਤਲਬ ਕਿ ਕੱਢੇ ਹੋਏ ਸੀ ਡੀਸੀ ਸਾਹਿਬ ਨੂੰ। ਅਸੀਂ ਡੀਸੀ ਆਫਿਸ ਆਏ ਸੀਗੇ ਜੀ ਮੰਗ ਪੱਤਰ ਦੇਣ, ਲੇਕਿਨ ADC ਕਹਿੰਦੇ ਜੀ ADC ਮੈਮ ਹੈਗੇ, ਉਹਨਾਂ ਨੂੰ ਮੰਗ ਪੱਤਰ ਦੇ ਦਿਓ। ਅਸੀਂ ADC ਮੈਮ ਨੂੰ ਮੰਗ ਪੱਤਰ ਦਿੱਤਾ ਜੀ। ਮੰਗ ਪੱਤਰ ਤਾਂ ਮੈਮ ਨੇ ਲੈ ਲਿੱਤਾ, ਲੇਕਿਨ ਜਿਹੜੇ ਸਾਡੇ ਸੂਬਾ ਪ੍ਰਧਾਨ ਕਰਮਚੰਦ ਚੰਡਾਲੀਆ ਜੀ, ਉਹਨਾਂ ਤੇ ਕੁਐਸਚਨ ਮੈਮ ਨੇ ਕੀਤੇ। ਅੱਗੋਂ ਮੈਮ ਇਹੀ ਕੁਐਸਚਨ ਕਰ ਰਹੇ ਨੇ ਵੀ ਤੁਸੀਂ ਦੱਸੋ, ਖਾਣਾ ਬਣਾਉਂਦੇ ਹੋ ਸਕੂਲ ਦੇ ਵਿੱਚ, ਕਿਹੜੇ ਸਕੂਲ 'ਚ ਬਣਾਉਂਦੇ ਹੋ, ਕਿ ਕਿੱਥੋਂ ਆਏ ਹੋ ਤੁਸੀਂ? ਅਗਰ ਸਰ ਜੇ ਅਸੀਂ ਇਹਨਾਂ ਨੂੰ ਸੂਬਾ ਪ੍ਰਧਾਨ ਬਣਾਇਆ ਹੈ, ਦੋ ਹਜ਼ਾਰ ਨੌ ਤੋਂ ਸਾਡੀ ਜਥੇਬੰਦੀ ਚੱਲਦੀ ਪਈ ਹੈ, ਦੋ ਹਜ਼ਾਰ ਨੌ ਤੋਂ ਸਾਡੇ ਸੂਬਾ ਪ੍ਰਧਾਨ ਕਰਮਚੰਦ ਚੰਡਾਲੀਆ ਜੀ ਮੰਗ ਪੱਤਰ ਦਿੰਦੇ ਨੇ, ਕਿਉਂਕਿ ਅਸੀਂ ਉਹਨਾਂ ਦੇ ਨਾਲ ਖੁਦ ਹੋਏਗਾ, ਸਾਡੇ ਪੰਜਾਬ ਦੇ ਆਗੂ ਹੁੰਦੇ ਆ। ਅੱਜ ਤੱਕ ਕਿਸੇ ਨੇ ਐਦਾਂ ਦਾ ਕੁਐਸਚਨ ਨਹੀਂ ਕੀਤਾ ਜਿਹੜਾ ADC ਮੈਮ ਨੇ ਕੀਤਾ।
ਕੱਲਾ ਕੁਐਸਚਨ ਕੀਤਾ ਜਾਂ ਮਾੜਾ ਵੀ ਬੋਲਿਆ ਗਿਆ?
ਮਾੜਾ ਮਾੜਾ ਵੀ ਬੋਲਿਆ ਜੀ। ਮੈਡਮ ਬੋਲ ਕੇ ਘੱਟੋ ਘੱਟ ਦਸ ਬੰਦੇ ਉੱਥੇ ਬੈਠੇ ਹੋਏ ਨੇ, ਜਿਨ੍ਹਾਂ ਦੇ ਵਿੱਚ ਮੈਡਮ ਹੱਸ ਵੀ ਪਏ ਤੇ ਇੰਗਲਿਸ਼ ਦੇ ਵਿੱਚ ਵਰਡ ਵੀ ਬੋਲੇ ਉਹਨਾਂ।
ਕੀ ਸ਼ਬਦ, ਤੁਹਾਨੂੰ ਕੀ ਲੱਗਦਾ ਕੀ ਸ਼ਬਦ ਬੋਲੇ ਗਏ?
ਅਸੀਂ ਅਸੀਂ ਇੰਗਲਿਸ਼ ਦੇ ਵਿੱਚ, ਅਸੀਂ ਇੰਗਲਿਸ਼ ਇੰਨੀ ਪੜ੍ਹੇ ਨਹੀਂ, ਨਾ ਸਾਨੂੰ ਆਉਂਦੀ, ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਕੀ ਵਰਡ ਬੋਲਿਆ। ਔਰ ਜਦੋਂ ਬੋਲਿਆ ਤੇ ਸਾਰੇ ਹੀ ਹੱਸਣ ਲੱਗ ਗਏ, ਮੈਮ ਖੁਦ ਹੱਸਣ ਲੱਗ ਗਏ। ਕੀ ਗੱਲ, ਸਾਡਾ ਮਜ਼ਾਕ ਉਡਾਉਂਦੇ ਆ?
ਯਾਨੀ ਕਿ ਤੁਹਾਡੇ ਤੁਹਾਨੂੰ ਕੀ ਲੱਗਦਾ ਤੁਹਾਡੀ ਬੇਇੱਜ਼ਤੀ ਕੀਤੀ ਗਈ ਹੈ?
ਸਾਡੀ ਬੇਇੱਜ਼ਤੀ ਕੀਤੀ ਹੈ ਗਈ ਜੀ, ਸਾਡੀ ਦਸ ਪੰਦਰਾਂ ਮਿੰਟ ਬੰਦਿਆਂ ਦੇ ਵਿੱਚ ਕੀਤੀ ਗਈ। ਅਸੀਂ ਉਸ ਬੇਇੱਜ਼ਤੀ ਨੂੰ ਮਹਿਸੂਸ ਕਰਦੇ ਹੋਏ ਮਜਬੂਰੀ ਤੌਰ ਨਾਲ ਅਸੀਂ ਇੱਥੇ ਬੈਠੇ ਹੋਏ ਆ। ਤੇ
ਕਿੰਨੇ ਜਣੇ ਤੁਹਾਡੇ ਨਾਲ ਗਏ ਸੀ ਜਦੋਂ ਮੰਗ ਪੱਤਰ ਦੇਣ ਗਏ?
ਅਸੀਂ ਅੱਠ ਦਸ ਜਣੇ ਸੀ, ਆਗੂ ਆਗੂ ਸਾਹਿਬਾਨ ਸੀਗੇ ਜੀ, ਜ਼ਿਲ੍ਹੇ ਦੇ ਆਗੂ ਸੀ।
ਹੁਣ ਹੁਣ ਇਹ ਕਾਹਤੋਂ ਫਿਰ ਰੋਡ ਇਸ ਕਰਕੇ ਬੰਦ ਕਰਤਾ?
ਅਸੀਂ ਇਸ ਕਰਕੇ ਬੰਦ ਕੀਤਾ ਜੀ, ਅਸੀਂ ਸਾਨੂੰ ਵੀ ਗੁੱਸਾ ਆਇਆ ਹੈ।
ADC ਮੈਡਮ ਨੇ ਸਾਡੀ ਬੇਇੱਜ਼ਤੀ ਕੀਤੀ ਹੈ, ਜਿਹੜਾ ਇੰਗਲਿਸ਼ ਵਰਡ ਬੋਲ ਕੇ ਸਾਨੂੰ ਉਹਨਾਂ ਨੇ ਸਾਡੀ ਇਨਸਲਟ ਕਰਤੀ ਹੈ। ਜਿਹੜੇ ਅਸੀਂ ਆਗੂ ਸਾਹਿਬਾਨ ਗਏ ਸੀ ਮੰਗ ਪੱਤਰ ਦੇਣ ਵਾਸਤੇ, ਕੀ ਗੱਲ ਸਾਡੀ ਕੋਈ ਇੱਜ਼ਤ ਨਹੀਂ ਹੈਗੀ? ਅਸੀਂ ਸਕੂਲਾਂ ਦੇ ਵਿੱਚ ਜਿਹੜਾ ਖਾਣਾ ਪਰੋਸਦੇ ਹਾਂ, ਸਾਫ ਸੁਥਰਾ ਅਸੀਂ ਬੱਚਿਆਂ ਨੂੰ ਦਿੰਦੇ ਸਿਰਫ ਇੱਕ ਸੌ ਰੁਪਏ ਦੇ ਵਾਸਤੇ, ਤੇ ਸਾਡੀ ADC ਮੈਡਮ ਨੇ ਮੈਂ ਕੀ ਬੇਇੱਜ਼ਤੀ ਕਰਕੇ ਰੱਖ ਦਿੱਤੀ ਆ।
ਨਹੀਂ, ਅੰਗਰੇਜ਼ੀ ਦੇ ਵਿੱਚ ਬੇਇੱਜ਼ਤੀ ਤੁਹਾਡੀ ਕਰਤੀ।
ਹਾਂਜੀ ਹਾਂਜੀ, ਉਹਨਾਂ ਨੇ ਵਰਲਡ ਲਾਸਟ ਤੇ ਬੋਲਿਆ ਕਿ ਜ- ਜਿੱਦਾਂ ਸਾਡੇ ਬਾਹਰ ਆਂਦੇ, ਉਹਨਾਂ ਨੇ ਸਾਰੇ ਹੀ ਸਾਡੀ ਗੱਲ ਦਾ ਉਹਨਾਂ ਨੇ ਮਜ਼ਾਕ ਬਣਾ ਕੇ ਹੱਸਣ ਲੱਗੇ ਸੀਗੇ। ਹਾਂਜੀ, ਅੰਗਰੇਜ਼ੀ 'ਚ ਵਰਡ ਬੋਲਿਆ, ਸਾਨੂੰ ਕੁਝ ਨਹੀਂ ਪਤਾ ਲੱਗਿਆ ਸੀ।
ਤੁਹਾਨੂੰ ਕੀ ਲੱਗਦਾ ਵੀ ਜਿਵੇਂ ਉਹ ਹੱਸੇ ਜਾਂ ਲੱਗਿਆ ਕਿ ਕੀ ਵਰਡ ਹੋ ਸਕਦੇ ਆ?
ਮੈਂ ਮੇਰਾ ਨਾਮ ਕਮਲਜੀਤ ਕੌਰ ਆ, ਮੈਂ ਮੋਗੇ ਜ਼ਿਲ੍ਹੇ ਦੀ ਪ੍ਰਧਾਨ ਆ। ਸੂਬਾ ਪ੍ਰਧਾਨ ਕਰਮਚੰਦ ਜਨਾਲੀਆ ਸਾਡੇ ਨਾਲ ਜਦੋਂ ਇੱਥੇ ਫਿਰੋਜ਼ਪੁਰ ਡੀਸੀ ਦਫ਼ਤਰ ਏਡੀਜੀ ਮੈਡਮ ਨੂੰ ਅਸੀਂ ਮੰਗ ਪੱਤਰ ਦੇਣ ਗਏ ਅੰਦਰ, ਤਾਂ ਮੈਡਮ ਨੇ ਸਰਾਂ ਨੂੰ ਮੰਗ ਪੱਤਰ ਹੱਥ ਦੇ ਵਿੱਚ ਫੜ ਕੇ ਸਰਾਂ ਨੂੰ ਸਾਈਡ ਤੇ ਕਰ ਦਿੱਤਾ, ਤਾਂ ਕਿ ਸਾਡਾ ਜੇ ਸੂਬਾ ਪ੍ਰਧਾਨ ਕਰਮਚੰਦ ਜਨਾਲੀਆ ਬਣਿਆ ਤਾਂ ਸਾਡੇ ਮਿਡ ਡੇ ਮੀਲ ਕੁੱਕ ਵਰਕਰਾਂ ਦੀਆਂ ਹਰ ਥਾਂ ਤੇ ਸਾਡੀਆਂ ਸਹਾਇਤਾ ਵੀ ਨਾਲ ਕਰਦਾ ਵਾ। ਜਿੱਥੇ ਧਰਨਾ ਮੁਜ਼ਾਹਰਾ ਕਰਦੇ ਸਾਡੇ ਮੂਹਰੇ ਹੁੰਦੇ ਆ, ਅਸੀਂ ਇਹਨਾਂ ਦੇ ਨਾਲ ਆ। ਸਾਡੀ ਉੱਪਰ ਬੁਲਾ ਕੇ ਉਹਨਾਂ ਨੇ ਸਾਨੂੰ ਬੇਇੱਜ਼ਤ ਕੀਤਾ ਗਿਆ। ਇਸ ਕਰਕੇ ਜੋ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਆ, ਅਸੀਂ ਮੈਡਮ ਦੀ ਆਪਦੀ ਹਵਾਸ ਕੱਢ ਰਹੇ ਆ ਮੈਡਮ ਦੇ ਰਾਹੀਂ। ਅਸੀਂ ਇਹੀ ਕਹਿ ਰਹੇ ਨੇ ਕਿ ADC ਮੈਡਮ ਮੁਰਦਾਬਾਦ, ਕਿਉਂਕਿ ਸਾਨੂੰ ਇੰਗਲਿਸ਼ ਵਰਡ ਦੇ ਵਿੱਚ ਕੋਈ ਵੀ ਸਾਡੇ ਨਾਲ ਅੱਜ ਤੱਕ ਕਿਸੇ ਨੇ ਗੱਲ ਨਹੀਂ ਕੀਤੀ, ਕਿਸੇ ਅਫਸਰ ਨੇ ਗੱਲ ਨਹੀਂ ਕੀਤੀ।
ਕਿਸੇ ਅਫਸਰ ਨੇ ਨਹੀਂ ਗੱਲ ਕੀਤੀ।
ਵਧੀਆ ਢੰਗ ਤਰੀਕੇ ਨਾਲ ਮੰਗ ਪੱਤਰ ਸਾਡੇ ਸੂਬਾ ਪ੍ਰਧਾਨ ਕਰਮਚੰਦ ਜਨਾਲੀਆ ਪਹਿਲਾਂ ਵੀ ਮੰਗ ਪੱਤਰ ਦਿੰਦੇ ਸੀ, ਅੱਜ ਵੀ ਅਸੀਂ ਉਸੇ ਤਰ੍ਹਾਂ ਮੰਗ ਪੱਤਰ ਦੇਣ ਆਏ ਆ। ਜਦ ਕਿ ਸਾਨੂੰ ਇੰਗਲਿਸ਼ ਦੇ ਵਿੱਚ ਅਸੀਂ ਅੱਜ ਵੀ ਇਹੀ ਅਪੀਲ ਕਰਾਂਗੇ, ਪੂਰੇ ਜੋਸ਼ ਵਾਸ਼ ਨਾਲ ਬੋਲਦੇ ਆ, ਸਾਡੇ ਵਿੱਚ ਸਕੂਲ ਦੇ ਟੀਚਰ ਕੋਈ ਵੀ ਪੜ੍ਹਿਆ ਲਿਖਿਆ ਸਾਡੇ ਨਾਲ ਇੰਗਲਿਸ਼ ਦੇ ਵਿੱਚ ਗੱਲ ਨਾ ਕਰੇ, ਕਿਉਂਕਿ ਅਸੀਂ ਖਾਣਾ ਬਣਾਉਣੇ ਆ, ਅਸੀਂ ਇੱਕ ਸੌ ਰੁਪਏ ਦੇ ਕੰਮ ਕਰਦੇ ਆ, ਸਾਨੂੰ ਇੰਗਲਿਸ਼ ਨਹੀਂ ਆਉਂਦੀ। ਇਸ ਗੱਲ ਦਾ ਅਸੀਂ ਵਿਰੋਧ ਕਰਦੇ ਆ।
ਬਿਲਕੁਲ, ਆ ਵੇਖ ਲਓ, ਮਸਲਾ ਅਜੀਬੋ ਗਰੀਬ ਆ ਕਿ ਇਹਨਾਂ ਨੂੰ ADC ਦੇ ਵੱਲੋਂ, ਇਹਨਾਂ ਦਾ ਕਹਿਣਾ ਹੈ ਕਿ ADC ਨੇ ਮੰਗ ਪੱਤਰ ਤਾਂ ਲੈ ਲਿਆ ਮੈਡਮ ਨੇ, ਪਰ ਉਹ ਸਮੇਂ ਕੋ ਅੰਗਰੇਜ਼ੀ ਦੇ ਵਿੱਚ ਉਹ ਸ਼ਬਦ ਬੋਲ ਦਿੱਤੇ ਗਏ ਜਿਹੜੇ ਸ਼ਬਦ ਇਹ ਕਹਿੰਦੇ ਆ ਵੀ ਉਹ ਠੀਕ ਨਹੀਂ, ਬੇਇੱਜ਼ਤੀ ਮਹਿਸੂਸ ਹੋਈ ਆ, ਬੇਇੱਜ਼ਤੀ ਸਾਡੀ ਕੀਤੀ ਗਈ ਆ। ਔਰ ਇਹ ਜਿਹੜੇ ਪਿੰਡਾਂ ਤੋਂ ਕੁੱਕ ਦਾ ਕੰਮ ਕਰਦੀਆਂ ਨੇ, ਯਾਨੀ ਕਿ ਬੱਚਿਆਂ ਦੇ ਸਕੂਲਾਂ ਦੇ ਵਿੱਚ ਸਰਕਾਰੀ 'ਚ ਖਾਣਾ ਬਣਾਉਣ ਦਾ ਕੰਮ ਕਰਦੀਆਂ ਨੇ। ਮੈਨੂੰ ਲੱਗਦਾ ਕਿ ਇਹ ਭੈਣਾਂ ਸ਼ਾਇਦ ਪੜ੍ਹੇ ਲਿਖੇ, ਕਿੰਨੀਆਂ ਕੁ ਪੜ੍ਹੇ ਲਿਖੇ ਹੋਣਗੇ?
ਪੰਜ ਪੰਜ ਸੱਤ ਸੱਤ ਪੰਜ ਪੰਜ ਸੱਤ ਸੱਤ ਵਰਕਰ ਸਾਰੇ ਪੜ੍ਹੇ ਆ।
ਸਿਰਫ ਪੰਜ ਪੰਜ,
ਮੈਟ੍ਰਿਕ ਕੀਤੀ ਹੈ ਜੀ, ਕਿਸੇ ਨੇ ਮੈਟ੍ਰਿਕ ਕੀਤੀ, ਕਿਸੇ ਨੇ ਕਿੰਨਾ ਦਸ ਅੱਠ ਦਸ ਤੱਕ ਪੜ੍ਹੇ ਹੋਏ ਜੀ, ਜ਼ਿਆਦਾ ਪੜ੍ਹੇ ਲਿਖੇ।
ਮਤਲਬ ਮਤਲਬ ਅੱਠ ਦਸ ਤੱਕ ਹੈ ਨਾ, ਬਾਰਾਂ ਤੱਕ। ਬਿਲਕੁਲ, ਅੱਠ ਦਸ ਬਾਰਾਂ ਤੱਕ, ਪੰਜ ਅੱਠ ਦਸ ਬਾਰਾਂ ਤੱਕ ਇਹਨਾਂ ਦੀ ਪੜ੍ਹਾਈ ਕੀਤੀ ਆ। ਪਰ ਇਹ ਕਹਿੰਦੇ ਆ ਵੀ ਸਾਨੂੰ ADC ਦੇ ਵੱਲੋਂ ਸ਼ਬਦ ਬੋਲੇ ਗਏ ਆ, ਮਾੜੇ ਸ਼ਬਦ ਬੋਲੇ ਗਏ ਆ, ਔਰ ਜਿਸ ਕਰਕੇ ਕਹਿੰਦੇ ਵੀ ਅਸੀਂ ਹੁਣ ਰੋਡ ਤੇ ਬਹਿ ਗਏ ਆ, ਰੋਡ ਬੰਦ ਕਰ ਦਿੱਤੀ ਗਈ ਆ, ਜਾਮ ਕਰ ਦਿੱਤੀ ਗਈ ਆ। ਕਹਿੰਦੇ ਮੰਗ ਪੱਤਰ ਤਾਂ ਲੈ ਲਿਆ, ਮੰਗ ਪੱਤਰ ਤਾਂ ਲੈ ਲਿਆ, ਪਰ ਜਿਹੜੀ ਬੇਇੱਜ਼ਤੀ ਕੀਤੀ ਗਈ ਆ, ਅੰਗਰੇਜ਼ੀ ਦੇ ਵਿੱਚ ਬੇਇੱਜ਼ਤੀ ਕਹਿੰਦੇ ਕੀਤੀ ਗਈ ਆ। ਔਰ ਸਾਨੂੰ, ਅਸੀਂ ਤਾਂ ਪੰਜਾਬੀ ਵਾਲੇ ਆ, ਅਸੀਂ ਤਾਂ ਬਿਲਕੁਲ ਪੰਜ ਸੱਤ ਪੜ੍ਹੇ ਹੋਏ ਆ ਔਰ ਸਾਡੀ ਜਿਹੜੀ ਬੇਇੱਜ਼ਤੀ ਕੀਤੀ ਆ, ਉਹ ਸਾਨੂੰ ਮਹਿਸੂਸ ਹੋਈ ਆ। ਹੱਸੇ, ਸਾਰਾ ਸਟਾਫ ਅੰਦਰ ਬੈਠੇ ਸੀ, ਕੋਈ ਮੁਲਾਜ਼ਮ ਪੰਜ ਸੱਤ, ਕਹਿੰਦੇ ਉਹ ਹੱਸੇ ਜਦੋਂ ਉਹਨਾਂ ਨੇ ਉਹ ਸ਼ਬਦ ਬੋਲੇ। ਸਾਨੂੰ ਤਾਂ ਕਹਿੰਦੇ ਸਮਝ ਨਹੀਂ, ਪਰ ਸਾਨੂੰ ਬੇਇੱਜ਼ਤੀ ਮਹਿਸੂਸ ਹੋਈ ਕਿ ਅਸੀਂ ਖਾਣਾ ਬਣਾਉਣ ਵਾਲੇ ਆ, ਕਿ ਸਾਡੇ ਨਾਲ ਹੁਣ ਇਸ ਤਰ੍ਹਾਂ ਦੇ ਇਸ ਤਰ੍ਹਾਂ ਸ਼ਬਦਾਂ ਦੇ ਵਿੱਚ ਗੱਲ ਕੀਤੀ ਜਾਏਗੀ। ਇਹ ਹਾਲਾਤ ਨੇ, ਇਹ ਇੱਥੋਂ ਦਫ਼ਤਰ ਦੀ ਗੱਲ ਜਿਹੜੀ ਆ ਦੱਸੀ ਜਾ ਰਹੀ ਆ। ਹੁਣ ਰੋਸ ਦੇ ਵਿੱਚ ਇਹ ਇਸ ਰੋਡ ਦੇ ਉੱਪਰ ਬੈਠ ਗਏ ਨੇ ਔਰ ਦੂਜੇ ਪਾਸਿਓਂ ਇੱਧਰ ਲਾਈਨਾਂ ਲੱਗ ਚੁੱਕੀਆਂ ਨੇ, ਇੱਧਰ ਜਾਮ ਲੱਗ ਚੁੱਕਿਆ ਹੈ, ਬਿਲਕੁਲ ਜਾਮ ਲੱਗ ਚੁੱਕਿਆ। ਸਾਰੀਆਂ ਗੱਡੀਆਂ ਨੂੰ ਜਿਹੜਾ ਰੋਕਦੇ ਨਜ਼ਰ ਆ ਰਿਹਾ। ਇੱਧਰ ਵੀ ਗੱਡੀ ਜਿਹੜੀ ਆ ਡੀਸੀ ਦਫ਼ਤਰੋਂ ਆ ਰਹੀ ਸੀ, ਇਹਨੂੰ ਵੀ ਰੋਕਿਆ ਗਿਆ। ADC ਮੁਰਦਾਬਾਦ ਦੇ ਨਾਰੇ ਜਿਹੜੇ ਉਹ ਲੱਗਦੇ ਨਜ਼ਰ ਆ ਰਹੇ ਨੇ।
ADC ਮੈਡਮ ਮੁਰਦਾਬਾਦ, ADC ਮੈਡਮ ਮੁਰਦਾਬਾਦ, ਮੁਰਦਾਬਾਦ, ADC ਮੈਡਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ADC ਮੈਡਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ।
ਇਸ ਮਸਲੇ ਤੇ ADC ਮੈਡਮ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਵੀਹ ਪੱਚੀ ਮਿੰਟ ਜਿਹੜਾ ਅ, ਇੰਤਜ਼ਾਰ ਵੀ ਕੀਤਾ, ਉਹਨਾਂ ਨੂੰ ਸੁਨੇਹਾ ਵੀ ਲਾਇਆ ਕਿ ਅ, ਪੱਖ ਦਿਓ ਇਸ ਬਾਬਤ ਕਿ ਆਖਰਕਾਰ ਇਹ ਸ਼ਬਦ ਬੋਲੇ ਗਏ ਨੇ ਜਾਂ ਉਹਨਾਂ ਨੂੰ ਭੁਲੇਖਾ ਹੈ। ਲੇਕਿਨ ਉਹਨਾਂ ਦੇ ਪੀਐਸਓ ਨਾਲ ਵੀ ਸੰਪਰਕ ਕੀਤਾ, ਉਹਨਾਂ ਨੇ ਸੁਨੇਹਾ ਤੱਕ ਵੀ ਲਾਇਆ, ਪਰ ਕਿਤੇ ਨਾ ਕਿਤੇ ਜਿਹੜਾ ਪੱਖ ਆ ਉਹਨਾਂ ਵੱਲੋਂ ਹਜੇ ਤੱਕ ਪੇਸ਼ ਨਹੀਂ ਕੀਤਾ ਗਿਆ। ਅਗਰ ਇਸ ਬਾਬਤ ਉਹ ਕੋਈ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤਾਂ ਸਾਡੇ ਨਾਲ ਉਹ ਸੰਪਰਕ ਕਰ ਸਕਦੇ ਨੇ, ਉਹਨਾਂ ਦਾ ਪੱਖ ਲਾ ਦਿੱਤਾ ਜਾਏ। ਇਹ ਲੋਕਾਂ ਦੇ ਇਲਜ਼ਾਮ ਨੇ ਕਿ ਇਸ ਮੈਡਮ ਨੇ, ADC ਮੈਡਮ ਨੇ ਮੰਗ ਪੱਤਰ ਲੈਣ ਤੋਂ ਬਾਅਦ ਜਿਹੜੇ ਸ਼ਬਦ ਆ ਉਹ ਸਾਨੂੰ ਬੋਲੇ ਆ, ਇੰਗਲਿਸ਼ ਦੇ ਵਿੱਚ ਬੋਲੇ ਆ, ਜੋ ਕਿ ਸਾਨੂੰ ਤਾਂ ਸਮਝ ਨਹੀਂ ਆਏ, ਪਰ ਸਾਨੂੰ ਮਹਿਸੂਸ ਹੋਇਆ ਕਿ ਉਹ ਸ਼ਬਦ ਜਿਹੜੇ ਨੇ ਉਹ ਸਾਡੇ ਬੇਇੱਜ਼ਤੀ ਕੀਤੀ ਗਈ ਹੈ, ਉਹਨਾਂ ਸ਼ਬਦਾਂ ਦੇ ਰਾਹੀਂ ਬੇਇੱਜ਼ਤੀ ਕੀਤੀ ਗਈ ਹੈ। ਇਹਨਾਂ ਲੋਕਾਂ ਦਾ ਕਥਿਤ ਤੌਰ ਤੇ ਇਹ ਕਹਿਣਾ। ਬਾਕੀ ਇਸ ਬਾਬਤ ਤੁਸੀਂ ਆਪਣੀ ਰਾਏ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।